ਮੈਨੂੰ ਫੋਨ ਆਇਆ ਮੇਰੇ ਯਾਰ ਦੋਸਤ ਦਾ, ਪਿੱਛੇ ਜੇ ਧਰਨੇ ਦੀਆਂ ਵੀਡੀਓ ਦੇਖੀਆਂ, ਮੈਨੂੰ ਕਹਿੰਦਾ ਤੈਨੂੰ ਤਾਂ ਪੰਜ ਛੇ ਸਾਲ ਹੋ ਗਏ, ਤੂੰ ਵੀ ਪੱਕਾ ਨਹੀਂ ਹੋਇਆ। ਮੈਂ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਬਾਈ ਪੱਕਾ ਤਾਂ ਉਦੋਂ ਹੀ ਹੋ ਗਿਆ ਸੀਗਾ ਜਦੋਂ ਮਾਂ ਪਿਓ ਨੂੰ ਰੋਂਦਾ ਛੱਡ ਕੇ, ਭੈਣਾਂ ਨੂੰ ਰੋਂਦਾ ਛੱਡ ਕੇ ਮੈਂ ਉੱਥੋਂ ਜਹਾਜ਼ ਚੜ੍ਹ ਕੇ ਆ ਗਿਆ ਸੀ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਦਿਨੇ ਕਾਲਜ, ਰਾਤ ਨੂੰ ਕੰਮ ਤੇ ਜਾਂਦਾ ਸੀ ਤੇ ਆਉਂਦਾ ਹੁੰਦਾ ਬੱਸ 'ਚ ਵੀ ਕਈ ਵਾਰ ਸੌਂ ਜਾਂਦਾ ਸੀ, ਸਟਾਪ ਲੰਘ ਜਾਂਦਾ ਸੀ, ਫੇਰ ਵੀ ਘਰਦਿਆਂ ਨੂੰ ਹੱਸ ਕੇ ਕਹੀਦਾ ਸੀ ਵੀ ਚੜ੍ਹਦੀ ਕਲਾਂ 'ਚ ਆ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਕੰਮ ਵਾਲੇ ਨੇ ਸਾਡੀ ਮਜਬੂਰੀ ਦਾ ਫਾਇਦਾ ਵੀ ਚੱਕਿਆ, ਸਾਡੇ ਪੈਸੇ ਵੀ ਮਾਰੇ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਬਹੁਤੇ ਨੇ ਇੱਥੇ ਦਿਲ ਦੇ ਨੇੜੇ ਹੋ ਕੇ ਸਾਡਾ ਫਾਇਦਾ ਵੀ ਚੱਕਿਆ। ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਯਾਰਾਂ ਦੋਸਤਾਂ ਦੇ ਵਿਆਹ, ਭੈਣਾਂ ਭਾਈਆਂ ਦੇ ਵਿਆਹ ਇੱਥੇ ਵੀਡੀਓ ਕਾਲਾਂ 'ਚ ਦੇਖਣੇ ਪਏ। ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਸਾਡੇ ਦਿਨ ਤਿਉਹਾਰ, ਸਾਡੇ ਜਨਮ ਦਿਨ ਸੇਫਟੀ ਸ਼ੂ ਪਾ ਕੇ, ਸੇਫਟੀ ਵੈਸਟਾਂ ਪਾ ਕੇ ਇੱਥੇ ਕੰਮਾਂ ਤੇ ਲੰਘਦੇ ਗਏ। ਪੱਕਾ ਤਾਂ ਮੈਂ ਉਦੋਂ ਵੀ ਹੋ ਗਿਆ ਸੀ ਜਿਨ੍ਹਾਂ ਨੇ ਸਾਨੂੰ ਤੁਰਨਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ, ਜਿਨ੍ਹਾਂ ਨੇ ਸਾਡੇ ਨਾਂ ਰੱਖੇ, ਉਹਨਾਂ ਦੇ ਸੰਸਕਾਰ ਸਾਨੂੰ ਇੱਥੇ ਵੀਡੀਓ ਕਾਲਾਂ ਤੇ ਦੇਖਣੇ ਪਏ। ਜ਼ਮੀਨ ਨਿਕਲ ਗਈ ਪੈਰਾਂ ਥੱਲੋਂ। ਪੱਕੇ ਤਾਂ ਅਸੀਂ ਬਹੁਤ ਪਹਿਲਾਂ ਹੋ ਗਏ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਪੰਜਾਬ ਦੇ ਵਿੱਚ ਜੋ ਸਭ ਤੋਂ ਵੱਡੀ ਬਿਪਤਾ, ਸਭ ਤੋਂ ਵੱਡੀ ਮੁਸ਼ਕਲ ਹੈ, ਉਹ ਹੈ ਪ੍ਰਵਾਸ। ਉੱਥੇ ਹੀ ਲੋਕ, ਨੌਜਵਾਨ ਲੱਖਾਂ ਰੁਪਏ ਲਾ ਕੇ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਪਰ ਉੱਥੇ ਵੀ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਨੂੰ ਆਪਣੀ ਮਿਹਨਤ ਦਾ ਅਤੇ ਆਪਣੇ ਲਗਾਏ ਪੈਸਿਆਂ ਦਾ ਪੂਰਾ ਮੁੱਲ ਨਹੀਂ ਮਿਲਦਾ। ਅਤੇ ਇਸ ਸਮੇਂ ਵਿਦੇਸ਼ਾਂ ਦੀਆਂ ਸਰਕਾਰਾਂ ਵੱਲੋਂ ਜੋ ਨਵੇਂ ਕਾਨੂੰਨ ਬਣਾ ਦਿੱਤੇ ਗਏ ਨੇ, ਉਸ ਦੇ ਤਹਿਤ ਹੁਣ ਨਵੇਂ ਜਾ ਰਹੇ ਨੌਜਵਾਨਾਂ ਨੂੰ ਜਾਂ ਜੋ ਕੁਝ ਸਮਾਂ ਪਹਿਲਾਂ ਤੱਕ ਵੀ ਗਏ ਨੇ, ਉਹਨਾਂ ਨੂੰ ਪੀ ਆਰ ਜਾਂ ਫਿਰ ਵਰਕ ਪਰਮਿਟ ਤੱਕ ਵੀ ਨਹੀਂ ਦਿੱਤੇ ਜਾ ਰਹੇ, ਜਿਸ ਦੇ ਕਰਕੇ ਕਿ ਕੈਨੇਡਾ ਦੇ ਵਿੱਚ ਪ੍ਰੋਟੈਸਟ ਚੱਲ ਰਿਹਾ। ਉੱਥੇ ਹੀ ਇਸ ਨੌਜਵਾਨ ਨੇ ਜੋ ਗੱਲ ਕਹੀ ਹੈ ਇਸ ਪ੍ਰੋਟੈਸਟ ਦੇ ਵਿੱਚੋਂ, ਉਸ ਨੇ ਹਰ ਇੱਕ ਅੱਖ ਨੂੰ ਨਮ ਕਰ ਦਿੱਤਾ। ਤੁਸੀਂ ਵੀ ਵੀਡੀਓ ਦੇਖੀ ਹੈ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਸਰਕਾਰਾਂ ਦੀ ਨਾਕਾਮੀ ਹੈ ਜਿਸ ਦੇ ਕਰਕੇ ਨੌਜਵਾਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਵਿਦੇਸ਼ ਜਾਣਾ ਪੈ ਰਿਹਾ ਰੁਜ਼ਗਾਰ ਦੇ ਲਈ? ਯੈਸ ਜਾਂ ਨੋ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਆਪਣੀ ਰਾਏ। ਤੇ ਹੁਣ ਦੇਖੋ ਇਹ ਪੂਰੀ ਵੀਡੀਓ।
ਸਾਰਿਆਂ ਦੇ ਸਟੇਟਸ ਪੈਣੇ ਚਾਹੀਦੇ ਆ, ਵੀਡੀਓ ਹਰ ਇੱਕ ਬੰਦੇ ਤੱਕ ਪਹੁੰਚਣੀ ਚਾਹੀਦੀ ਆ। ਮੈਨੂੰ ਫੋਨ ਆਇਆ ਮੇਰੇ ਯਾਰ ਦੋਸਤ ਦਾ, ਪਿੱਛੇ ਜੇ ਧਰਨੇ ਦੀਆਂ ਵੀਡੀਓ ਦੇਖੀਆਂ, ਮੈਨੂੰ ਕਹਿੰਦਾ ਤੈਨੂੰ ਤਾਂ ਪੰਜ ਛੇ ਸਾਲ ਹੋ ਗਏ, ਤੂੰ ਵੀ ਪੱਕਾ ਨਹੀਂ ਹੋਇਆ। ਮੈਂ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਬਾਈ ਪੱਕਾ ਤਾਂ ਉਦੋਂ ਹੀ ਹੋ ਗਿਆ ਸੀਗਾ ਜਦੋਂ ਮਾਂ ਪਿਓ ਨੂੰ ਰੋਂਦਾ ਛੱਡ ਕੇ, ਭੈਣਾਂ ਨੂੰ ਰੋਂਦਾ ਛੱਡ ਕੇ ਮੈਂ ਉੱਥੋਂ ਜਹਾਜ਼ ਚੜ੍ਹ ਕੇ ਆ ਗਿਆ ਸੀ।
ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਦਿਨੇ ਕਾਲਜ, ਰਾਤ ਨੂੰ ਕੰਮ ਤੇ ਜਾਂਦਾ ਸੀ ਤੇ ਆਉਂਦਾ ਹੁੰਦਾ ਬੱਸ 'ਚ ਵੀ ਕਈ ਵਾਰ ਸੌਂ ਜਾਂਦਾ ਸੀ, ਸਟਾਪ ਲੰਘ ਜਾਂਦਾ ਸੀ, ਫੇਰ ਵੀ ਘਰਦਿਆਂ ਨੂੰ ਹੱਸ ਕੇ ਕਹੀਦਾ ਸੀ ਵੀ ਚੜ੍ਹਦੀ ਕਲਾਂ 'ਚ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਕੰਮ ਵਾਲੇ ਨੇ ਸਾਡੀ ਮਜਬੂਰੀ ਦਾ ਫਾਇਦਾ ਵੀ ਚੱਕਿਆ, ਸਾਡੇ ਪੈਸੇ ਵੀ ਮਾਰੇ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਬਹੁਤੇ ਨੇ ਇੱਥੇ ਦਿਲ ਦੇ ਨੇੜੇ ਹੋ ਕੇ ਸਾਡਾ ਫਾਇਦਾ ਵੀ ਚੱਕਿਆ। ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਯਾਰਾਂ ਦੋਸਤਾਂ ਦੇ ਵਿਆਹ, ਭੈਣਾਂ ਭਾਈਆਂ ਦੇ ਵਿਆਹ ਇੱਥੇ ਵੀਡੀਓ ਕਾਲਾਂ 'ਚ ਦੇਖਣੇ ਪਏ। ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਸਾਡੇ ਦਿਨ ਤਿਉਹਾਰ, ਸਾਡੇ ਜਨਮ ਦਿਨ ਸੇਫਟੀ ਸ਼ੂ ਪਾ ਕੇ, ਸੇਫਟੀ ਵੈਸਟਾਂ ਪਾ ਕੇ ਇੱਥੇ ਕੰਮਾਂ ਤੇ ਲੰਘਦੇ ਗਏ। ਪੱਕਾ ਤਾਂ ਮੈਂ ਉਦੋਂ ਵੀ ਹੋ ਗਿਆ ਸੀ ਜਿਨ੍ਹਾਂ ਨੇ ਸਾਨੂੰ ਤੁਰਨਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ, ਜਿਨ੍ਹਾਂ ਨੇ ਸਾਡੇ ਨਾਂ ਰੱਖੇ, ਉਹਨਾਂ ਦੇ ਸੰਸਕਾਰ ਸਾਨੂੰ ਇੱਥੇ ਵੀਡੀਓ ਕਾਲਾਂ ਤੇ ਦੇਖਣੇ ਪਏ। ਜ਼ਮੀਨ ਨਿਕਲ ਗਈ ਪੈਰਾਂ ਥੱਲੋਂ। ਪੱਕੇ ਤਾਂ ਅਸੀਂ ਬਹੁਤ ਪਹਿਲਾਂ ਹੋ ਗਏ ਸੀ ਵੀ ਯਾਰ ਤਾਂ ਬਹੁਤ ਕੱਚੀ ਚੀਜ਼ ਆ। ਪੱਕੇ ਤਾਂ ਅਸੀਂ ਬਹੁਤ ਪਹਿਲਾਂ ਹੋ ਗਏ ਸੀ। ਸਾਥ ਦੇ ਦਿਓ, ਹੱਥ ਬੰਨ੍ਹ ਕੇ ਬੇਨਤੀ ਆ। ਧੰਨਵਾਦ ਸਾਰੇ ਆਏ ਸੱਜਣਾ ਦਾ।
ਬਾਕੀ ਇੱਕ ਗੱਲ ਮੈਂ ਹੋਰ।
ਮੈਨੂੰ ਫੋਨ ਆਇਆ ਮੇਰੇ ਯਾਰ ਦੋਸਤ ਦਾ, ਪਿੱਛੇ ਜੇ ਧਰਨੇ ਦੀਆਂ ਵੀਡੀਓ ਦੇਖੀਆਂ, ਮੈਨੂੰ ਕਹਿੰਦਾ ਤੈਨੂੰ ਤਾਂ ਪੰਜ ਛੇ ਸਾਲ ਹੋ ਗਏ, ਤੂੰ ਵੀ ਪੱਕਾ ਨਹੀਂ ਹੋਇਆ। ਮੈਂ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਬਾਈ ਪੱਕਾ ਤਾਂ ਉਦੋਂ ਹੀ ਹੋ ਗਿਆ ਸੀਗਾ ਜਦੋਂ ਮਾਂ ਪਿਓ ਨੂੰ ਰੋਂਦਾ ਛੱਡ ਕੇ, ਭੈਣਾਂ ਨੂੰ ਰੋਂਦਾ ਛੱਡ ਕੇ ਮੈਂ ਉੱਥੋਂ ਜਹਾਜ਼ ਚੜ੍ਹ ਕੇ ਆ ਗਿਆ ਸੀ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਦਿਨੇ ਕਾਲਜ, ਰਾਤ ਨੂੰ ਕੰਮ ਤੇ ਜਾਂਦਾ ਸੀ ਤੇ ਆਉਂਦਾ ਹੁੰਦਾ ਬੱਸ 'ਚ ਵੀ ਕਈ ਵਾਰ ਸੌਂ ਜਾਂਦਾ ਸੀ, ਸਟਾਪ ਲੰਘ ਜਾਂਦਾ ਸੀ, ਫੇਰ ਵੀ ਘਰਦਿਆਂ ਨੂੰ ਹੱਸ ਕੇ ਕਹੀਦਾ ਸੀ ਵੀ ਚੜ੍ਹਦੀ ਕਲਾਂ 'ਚ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਕੰਮ ਵਾਲੇ ਨੇ ਸਾਡੀ ਮਜਬੂਰੀ ਦਾ ਫਾਇਦਾ ਵੀ ਚੱਕਿਆ, ਸਾਡੇ ਪੈਸੇ ਵੀ ਮਾਰੇ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਬਹੁਤੇ ਨੇ ਇੱਥੇ ਦਿਲ ਦੇ ਨੇੜੇ ਹੋ ਕੇ ਸਾਡਾ ਫਾਇਦਾ ਵੀ ਚੱਕਿਆ। ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਯਾਰਾਂ ਦੋਸਤਾਂ ਦੇ ਵਿਆਹ, ਭੈਣਾਂ ਭਾਈਆਂ ਦੇ ਵਿਆਹ ਇੱਥੇ ਵੀਡੀਓ ਕਾਲਾਂ 'ਚ ਦੇਖਣੇ ਪਏ। ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਸਾਡੇ ਦਿਨ ਤਿਉਹਾਰ, ਸਾਡੇ ਜਨਮ ਦਿਨ ਸੇਫਟੀ ਸ਼ੂ ਪਾ ਕੇ, ਸੇਫਟੀ ਵੈਸਟਾਂ ਪਾ ਕੇ ਇੱਥੇ ਕੰਮਾਂ ਤੇ ਲੰਘਦੇ ਗਏ। ਪੱਕਾ ਤਾਂ ਮੈਂ ਉਦੋਂ ਵੀ ਹੋ ਗਿਆ ਸੀ ਜਿਨ੍ਹਾਂ ਨੇ ਸਾਨੂੰ ਤੁਰਨਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ, ਜਿਨ੍ਹਾਂ ਨੇ ਸਾਡੇ ਨਾਂ ਰੱਖੇ, ਉਹਨਾਂ ਦੇ ਸੰਸਕਾਰ ਸਾਨੂੰ ਇੱਥੇ ਵੀਡੀਓ ਕਾਲਾਂ ਤੇ ਦੇਖਣੇ ਪਏ। ਜ਼ਮੀਨ ਨਿਕਲ ਗਈ ਪੈਰਾਂ ਥੱਲੋਂ। ਪੱਕੇ ਤਾਂ ਅਸੀਂ ਬਹੁਤ ਪਹਿਲਾਂ ਹੋ ਗਏ ਸੀ।